ਜਿਹੜੇ ਤੁਸੀਂ ਕੁੱਕੜ ਵੀਡੀਓ ਦੇ ਵਿੱਚ ਦੇਖ ਰਹੇ ਹੋ ਜੀ, ਇਹ ਵਿਕਾਊ ਆ। ਕੱਲੇ ਕੁੱਕੜ ਵਿਕਾਊ ਆ, ਕੁਕੜੀਆਂ ਵਿਕਾਊ ਨਹੀਂ ਹੈਗੀਆਂ। ਕੁਕੜੀਆਂ ਆਪਾਂ ਘਰ ਜੋਗੀਆਂ ਰੱਖੀਆਂ। ਜੇ ਕਿਸੇ ਨੇ ਚੰਗਾ ਵਧੀਆ ਸਾਫ ਸੁਥਰੇ ਮਾਹੌਲ ਦੇ ਵਿੱਚ ਬਣਿਆ ਹੋਇਆ ਮੀਟ ਲੈਣਾ ਤਾਂ ਆਪਣੇ ਕੋਲੇ ਤਿਆਰ ਪਿਆ ਜੀ। ਕੁੱਕੜ ਇੱਕ ਇੱਕ ਕੁੱਕੜ ਦੇ ਵਿੱਚੋਂ ਅੰਦਾਜ਼ਾ ਕਿੱਲੋ ਤੋਂ ਲੈ ਕੇ ਡੇਢ ਕਿੱਲੋ ਤੱਕ ਜਿਹੜਾ ਹੈਗਾ ਮੀਟ ਨਿਕਲ ਸਕਦਾ। ਅੰਦਾਜ਼ਾ ਜਿਹਾ ਹੋ ਸਕਦਾ ਕਿੱਲੋ ਤੋਂ ਘੱਟਦਾ ਨਹੀਂ ਅਤੇ ਡੇਢ ਕਿੱਲੋ ਤੋਂ ਵੱਧਦਾ ਨਹੀਂ। ਇਹਦੇ ਵਿਚਾਲੇ ਵਿਚਾਲੇ ਮੀਟ ਜਿਹੜਾ ਹੈਗਾ ਇਹਨਾਂ ਦਾ ਰਹਿਣਾ। ਜੇ ਕੋਈ ਜ਼ਿਆਦਾ ਲਊਗਾ ਤਾਂ ਉਹਨੂੰ ਆਪਾਂ ਚਾਰ ਸੌ ਦਾ ਲਾ ਦਿਆਂਗੇ। ਜੇ ਕੋਈ ਘੱਟ ਲਊਗਾ, ਇੱਕ ਇੱਕ ਦੋ ਪੀਸ ਲੈਣੇ, ਉਹਨੂੰ ਸਾਢੇ ਚਾਰ ਸੌ ਦਾ ਇੱਕ ਪੀਸ ਦੇ ਦਿਆਂਗੇ। ਘਰੇ ਰੱਖਣ ਲਈ ਵੀ ਚੰਗੇ ਆ। ਨੈਚੁਰਲ ਖੁਰਾਕ 'ਤੇ ਆਪਾਂ ਇਹਨਾਂ ਨੂੰ ਪਾਲਿਆ। ਘਰ ਦੀ ਖੁਰਾਕ ਕਹਿ ਲਓ, ਮੱਕੀ, ਜੌਂ, ਖਲ, ਸੋਇਆਬੀਨ। ਇਹਨਾਂ ਨੂੰ ਫੀਡ ਵਿਖਾਈ ਵੀ ਨਹੀਂ ਜਿਉਂ ਆਏ ਆ। ਪਹਿਲੇ ਕੋਈ ਪੰਦਰਾਂ ਕੁ ਦਿਨ ਫੀਡ ਜ਼ਰੂਰ ਆਪਾਂ ਇਹਨਾਂ ਨੂੰ ਪਾਈ ਆ, ਉਹ ਪਾਉਣੀ ਪੈਂਦੀ ਆ ਆਪਾਂ ਨੂੰ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਘਰ ਦੀ ਖੁਰਾਕ ਆਪ ਤਿਆਰ ਕਰਵਾ ਕੇ, ਚੰਗੇ ਮਾਹੌਲ ਦੇ ਵਿੱਚ ਰੱਖ ਕੇ, ਵਧੀਆ ਸਾਫ ਸੁਥਰਾ ਪਾਣੀ ਦੇ ਕੇ ਵਧੀਆ ਤਿਆਰ ਕੀਤਾ। ਜੇ ਕਿਸੇ ਨੇ ਖਾਣ ਦੇ ਲਈ ਵੀ ਕੋਈ ਦਸ ਪੰਦਰਾਂ ਕੁੱਕੜ ਘਰੇ ਰੱਖਣੇ ਆ, ਵੱਢ ਕੇ ਖਾਣੇ, ਤੇ ਚੰਗਾ ਮੀਟ ਤੁਹਾਨੂੰ ਇਹਨਾਂ ਦੇ ਵਿੱਚੋਂ ਮਿਲ ਸਕਦਾ। ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ ਜੀ। ਕਾਲਾ ਲੈ ਲਓ ਤੇ ਭਾਵੇਂ ਲੈ ਲਓ ਲਾਲ, ਰੇਟ ਸਾਢੇ ਚਾਰ ਸੌ, ਜੇ ਜ਼ਿਆਦਾ ਲੈਂਦੇ ਹੋ ਤਾਂ ਚਾਰ ਸੌ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।